ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਰੁੱਤ ਦੂਸਰੀ, ਸਾਖੀ ਬਾਈਵੀਂ, ਨਦੌਣ ਦਾ ਯੁੱਧ। ਨਦੌਣ ਦਾ ਯੁੱਧ ਸੰਮਤ ਸਤਾਰਾਂ ਸੌ ਚੌਂਹਠ ਬਿਕਰਮੀ ਵਿੱਚ ਹੋਇਆ ਸੀ। ਇਹ ਯੁੱਧ ਕੋਈ ਵੱਡੀਆਂ ਲੜਾਈਆਂ ਵਿੱਚੋਂ ਨਹੀਂ, ਫਿਰ ਵੀ ਇਸ ਦੀ ਮਹਾਨਤਾ ਬਹੁਤ ਹੈ। ਅਲਫ ਖਾਂ ਦੇ ਨਾਲ ਕਿਰਪਾਲ ਚੰਦ ਤੇ ਦਿਆਲ ਚੰਦ ਸਨ। ਹਿੰਦੂ ਸੈਨਾ ਹਿੰਦੂ ਸੈਨਾ ਦੇ ਵਿਰੁੱਧ ਲੜਨ ਵਾਸਤੇ ਆਈ ਸੀ। ਉਹ ਮੂਰਖ ਲੋਕ ਭਰਾਵਾਂ ਦੇ ਵਿਰੁੱਧ ਲੜਦੇ ਹੋਏ ਸ਼ਰਮ ਨਹੀਂ ਸਨ ਕਰਦੇ ਤੇ ਪਰਦੇਸੀ ਤੁਰਕ ਦਾ ਸਾਥ ਦਿੰਦੇ ਸਨ। ਪਹਿਲੇ ਦਿਨ ਹਿੰਦੂ ਰਾਜਿਆਂ ਨੂੰ ਤਕਰੀਬਨ ਹਾਰ ਹੋਈ। ਉਹਨਾਂ ਦੇ ਆਦਮੀ ਬਹੁਤ ਮਰ ਗਏ। ਭਾਵੇਂ ਰਾਜਾ ਭੀਮ ਚੰਦ, ਰਾਜਾ ਰਾਮ ਜਿਹੇ ਬਲੀ ਰਾਜੇ ਸਨ। ਇਹਨਾਂ ਰਾਜਿਆਂ ਬਾਰੇ ਸਤਿਗੁਰੂ ਜੀ ਫਰਮਾਉਂਦੇ ਹਨ। ਭੁਜੰਗ ਛੰਦ। ਤਹਾ ਰਾਜ ਸਿੰਘੰ ਬਲੀ ਭੀਮ ਚੰਦੰ, ਚੜਿਓ ਰਾਮ ਸਿੰਘੰ ਮਹਾ ਤੇਜ ਵੰਦੰ। ਸੁਖੰ ਦੇਵ ਗਾਜੀ ਜਸਾ ਰੋਟ ਰਾਜੰ, ਚੜੇ ਕੁਰੁੱਧ ਕੀਨੇ ਕਰੇ ਸਰਬ ਕਾਜੰ। ਪ੍ਰਿਥੀ ਚੰਦ ਚੜਿਓ ਡਢੇ ਡਢ ਵਾਰੰ, ਚਲੇ ਸਿੱਧ ਹੋਇ ਕਾਜ ਰਾਜੰ ਸੁਧਾਰੰ। ਰਾਜਾ ਰਾਜ ਸਿੰਘ, ਭੀਮ ਚੰਦ, ਰਾਮ ਸਿੰਘ, ਸੁਖਦੇਵ ਜਸਰੋਟੀਆ ਤੇ ਪ੍ਰਿਥੀ ਚੰਦ ਆਦਿਕ ਸਨ। ਇਹਨਾਂ ਸਾਰਿਆਂ ਨੇ ਸਾਂਝੇ ਦੁਸ਼ਮਣ ਨਾਲ ਟੱਕਰ ਲੈਣ ਦੀ ਠਾਣ ਲਈ। ਜਿਵੇਂ ਪਿੱਛੇ ਦੱਸ ਆਏ ਹਾਂ ਕਿ ਅਲਫ ਖਾਂ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਹਰਾਇਆ ਸੀ। ਭੀਮ ਚੰਦ ਨੇ ਹਨੂਮਾਨ ਦੇ ਮੰਤਰ ਪੜ੍ਹੇ, ਪਰ ਕਿਸੇ ਨੇ ਸਹਾਇਤਾ ਨਾ ਕੀਤੀ। ਆਖਰ ਗੁਰੂ ਜੀ ਨੂੰ ਸੱਦ ਭੇਜਿਆ ਤੇ ਸਤਿਗੁਰੂ ਜੀ ਸੈਨਾ ਲੈ ਕੇ ਨਦੌਣ ਜਾ ਪੁੱਜੇ। ਸਤਿਗੁਰੂ ਜੀ ਦੇ ਪੁੱਜਣ ਤੇ ਸਾਰਿਆਂ ਨੂੰ ਹੌਸਲਾ ਹੋ ਗਿਆ ਕਿ ਹੁਣ ਨਹੀਂ ਲਈਦੇ, ਉਹ ਜ਼ਰੂਰ ਜਿੱਤ ਜਾਣਗੇ, ਕਿਉਂਕਿ ਸਤਿਗੁਰੂ ਜੀ ਮਹਾਬਲੀ ਤੇ ਰੱਬੀ ਬਰਕਤਾਂ ਵਾਲੇ ਹਨ। ਲੜਾਈ ਸ਼ੁਰੂ ਹੋਈ। ਸਤਿਗੁਰੂ ਜੀ ਸਹਾਇਤਾ ਪਰ ਡਟ ਗਏ। ਕੱਟਾ ਵੱਢ ਸ਼ੁਰੂ ਹੋ ਗਈ। ਉਧਰੋਂ ਕਿਰਪਾਲ ਚੰਦ ਵੀ ਦਿਆਲ ਚੰਦ ਨੂੰ ਨਾਲ ਲੈ ਕਰ ਆਇਆ। ਦੋਹਾਂ ਦੀ ਲੜਾਈ ਦਾ ਨਜ਼ਾਰਾ ਸਤਿਗੁਰੂ ਜੀ ਲਿਖਦੇ ਹਨ। ਮਧੂਵਾਰ ਛੰਦ। ਕੁਪਿਓ ਕਿਰਪਾਲ ਨੱਚੇ ਮਰਾਲ, ਬਜੇ ਬਜੰਤ ਕਰੂਰੰ ਅਨੰਤ। ਜੂਝੰਤ ਜੁਆਣ ਬਾਹੇ ਕਿਰਪਾਨ, ਜੀ ਤਾਰ ਕ੍ਰੋਧ ਛੱਡੇ ਸਰੋਗ। ਲੁਝੈ ਨਿਦਾਨ ਤਜੰਤ ਪ੍ਰਾਣ, ਗਿਰ ਪਰਤ ਭੂਮ ਜਨ ਮੇਘ ਝੂਮ। ਤਿਸ ਦਾ ਪਰਮਾਰਥ, ਕਿਰਪਾਲ ਕ੍ਰੋਧ ਨਾਲ ਉੱਠਿਆ ਤੇ ਨੱਚਣ ਲੱਗਾ। ਉਸ ਵੇਲੇ ਖੂਬ ਢੋਲ ਢਮੱਕਾ ਹੋਇਆ। ਜਵਾਨ ਸ਼ਹੀਦ ਹੋਣ ਲੱਗੇ ਜਿਹੜੇ ਤਲਵਾਰ ਨੂੰ ਅੰਨ੍ਹੇਵਾਹ ਵਾਹੁੰਦੇ ਸਨ। ਉਹ ਬੜੇ ਕ੍ਰੋਧ ਨਾਲ ਹਮਲੇ ਕਰਦੇ ਅਰ ਜ਼ਮੀਨ ਉੱਤੇ ਸੁੱਟਦੇ ਸਨ। ਆਹ, ਕੈਸਾ ਨਜ਼ਾਰਾ ਸੀ ਕਿ ਕਈ ਜਵਾਨ ਲੁੱਛਦੇ ਤੇ ਪ੍ਰਾਣਾਂ ਦਾ ਤਿਆਗ ਕਰੀ ਜਾਂਦੇ ਸਨ। ਉਹ ਧਰਤੀ ਉੱਤੇ ਇਸ ਤਰ੍ਹਾਂ ਝੂਮ ਕੇ ਡਿੱਗਦੇ ਸਨ ਜਿਵੇਂ ਬੱਦਲ ਝੂਮਦੇ ਤੇ ਨੀਵੇਂ ਹੋ ਕੇ ਧਰਤੀ ਉੱਤੇ ਮੀਂਹ ਰੂਪ ਵਿੱਚ ਵਰ੍ਹਦੇ ਹਨ।
ਰਸਾਵਲ ਛੰਦ। ਕਿਰਪਾਲ ਕੋਪਿਅੰ ਹਠੀ ਪਾਵ ਰੋਪਿਅੰ, ਸਰੋਘੰ ਚਲਾਏ ਬੜੇ ਬੀਰ ਘਾਏ। ਹਣੇ ਛਤਰਧਾਰੀ ਲਿਟੇ ਭੂਪ ਭਾਰੀ, ਮਹਾਨਾਦ ਬਾਜੇ ਭਲੇ ਸੂਰ ਗਾਜੈ। ਕਿਰਪਾਲੰ ਕ੍ਰੁਧੰ ਕੀਓ ਜੁਧ ਸੁਧੰ, ਮਹਾਬੀਰ ਗੱਜੇ ਮਹਾਸਾਰ ਬੱਜੇ। ਵਾਹ ਵਾਹ! ਕਿਰਪਾਲ ਗਰਜਿਆ। ਉਹ ਬੜੇ ਹੱਠ ਨਾਲ ਸਰੋਗ ਨੂੰ ਚਲਾ ਰਿਹਾ ਸੀ। ਉਸਨੇ ਬੜੇ ਜਵਾਨ ਜ਼ਖਮੀ ਕੀਤੇ ਸਨ। ਵੱਡੇ ਵੱਡੇ ਛਤਰਧਾਰੀ ਨਾਮੀ ਜਵਾਨ ਰਾਜੇ ਤੇ ਜਵਾਨ ਧਰਤੀ ਉੱਤੇ ਡਿੱਗੇ ਸਨ। ਉਸ ਸਮੇਂ ਮਹਾਨਾਦ ਰਾਗ ਪੈਦਾ ਹੋ ਰਿਹਾ ਸੀ, ਜਦੋਂ ਸੂਰਮੇ ਗੱਜਦੇ ਸਨ। ਉਸਨੇ ਬਹੁਤ ਹੀ ਚੰਗਾ ਯੁੱਧ ਕੀਤਾ। ਲੋਹੇ ਨਾਲ ਲੋਹਾ ਵੱਜਦਾ ਹੋਇਆ ਇੱਕ ਰਾਗ ਪੈਦਾ ਕਰ ਰਿਹਾ ਸੀ। ਤਲਵਾਰਾਂ ਦੇ ਭਿੜਨ ਦੇ ਰਾਗ ਨਾਲ ਮਸਤ ਹੋ ਕੇ ਜਵਾਨ ਮੌਤਾਂ ਨੂੰ ਭੁੱਲ ਰਹੇ ਸਨ। ਕਰਿਓ ਜੁਧ ਚੰਡੰ, ਸੁਣਿਓ ਨਾਵ ਖੰਡੰ, ਚਲਿਓ ਸਸਤਰ ਬਾਹੀ, ਰਜੌਤੀ ਨਿਬਾਹੀ। ਦੋਹਰਾ। ਕੋਪ ਭਰੇ ਰਾਜਾ ਸਭੈ, ਕੀਨੋ ਜੁਧ ਉਪਾਏ। ਸੈਨ ਕਟੋਚਨ ਕੀ ਤਬੈ, ਘੇਰ ਲਈ ਅਬ ਰਾਏ। ਭੁਜੰਗ ਛੰਦ। ਚਲੇ ਨਾਗਲੂ ਪਾਂਗਲੂ ਵੇਦ ਰੋਲੰ, ਜਸ ਵਾਰੇ ਗੁਲੇਰੇ ਚਲੇ ਬਾਂਧ ਟੋਲੰ। ਤਹਾਂ ਏਕ ਬਾਜਿਓ ਮਹਾਬੀਰ ਦਿਆਲੰ, ਰੱਖੀ ਲਾਜ ਜੌਨੇ ਸਭੈ ਬਿਜੜ ਵਾਲੰ। ਕਿਰਪਾਲ ਚੰਦ ਕਟੋਚੀਏ ਦੀ ਸੈਨਾ ਨੂੰ ਆਖਿਰ ਘੇਰ ਲਿਆ ਗਿਆ। ਐਸੀ ਭਿਆਨਕ ਲੜਾਈ ਹੋਈ ਕਿ ਨਾਗਲੂ ਤੇ ਪਾਂਗਲੂ ਆਦਿਕ ਤੇ ਜੱਸ ਵਾੜੀਏ ਗੁਲੇਰ ਵਾਲੀਆਂ ਟੋਲੀਆਂ ਬੰਨ੍ਹ ਕੇ ਤੁਰ ਪਏ। ਮਹਾਬੀਰ ਦਿਆਲ ਚੰਦ ਸੀ ਜਿਸ ਨੇ ਸਾਰੇ ਸਾਰੇ ਬਿੱਜੜ ਵਾਲਿਆਂ ਦੀ ਲਾਜ ਰੱਖ ਲਈ। ਉਹ ਬਹੁਤ ਬੀਰਤਾ ਨਾਲ ਲੜਿਆ। ਭਾਵੇਂ ਉਹ ਦੁਸ਼ਮਣ ਵੱਲ ਸੀ, ਫਿਰ ਵੀ ਉਸ ਦੀ ਲੜਾਈ ਲੜਾਈ ਵਡਿਆਈ ਕਰਨ ਦੇ ਯੋਗ ਸੀ। ਤਵੰ ਕੀਟ ਤੋ ਲੋ ਤੁਫੰਗੰ ਸੰਭਾਰੋ, ਹਿਰਦੈ ਏਕ ਰਾਵੰਤ ਕੇ ਤੱਕ ਮਾਰੋ। ਗਿਰਿਓ ਝੂਮ ਭੂਮੈ ਕਰਿਓ ਜੁਧ ਸੁਧੰ, ਤਉ ਮਾਰ ਬੋਲਿਓ ਮਹਾਮਾਨ ਕ੍ਰੁਧੰ। ਤਜਿਓ ਤੁਬਕੰ ਬਾਨ ਪਾਨੰ ਸੰਭਾਰੇ, ਚਤੁਰ ਬਾਨਿਅੰ ਲੈ ਸੋ ਸਭਿਅੰ ਪਰਹਾਰੇ। ਤ੍ਰਿਓ ਬਾਨ ਲੈ ਬਾਮ ਪਾਨੰ ਚਲਾਏ, ਲਗੇ ਜਾਂ ਲਗੇ ਨਾ ਕਛੂ ਜਾਨ ਪਾਏ। ਸੋ ਤੋ ਲਉ ਦਈਵ ਜੁਧ ਕੀਨੋ ਉਝਾਰੰ, ਤਿਨੈ ਖੇਦ ਕੈ ਬਾਰ ਕੇ ਬੀਚ ਡਾਰੰ। ਪਰੀ ਮਾਰ ਬੁੰਗੰ ਛੁਟੀ ਬਾਣ ਗੋਲੀ, ਮਨੋ ਸੂਰ ਬੈਠੇ ਭਲੀ ਖੇਲ ਹੋਲੀ। ਦਇਆਲ ਚੰਦ ਦੇ ਯੁੱਧ ਨੂੰ ਦੇਖ ਕੇ ਸੂਰਮੇ ਅੱਗੇ ਵਧੇ। ਸਤਿਗੁਰੂ ਜੀ ਦੇ ਹੌਸਲੇ ਨਾਲ ਸਿੱਖਾਂ ਨੇ ਫੈਸਲਾ ਕੀਤਾ ਕਿ ਦਿਆਲ ਚੰਦ ਨੂੰ ਮਾਰ ਦੇਣ, ਕਿਉਂਕਿ ਉਹ ਤਾਂ ਅਲਫ ਖਾਂ ਦੇ ਆਦਮੀਆਂ ਨਾਲੋਂ ਬਹੁਤਾ ਕ੍ਰੋਧ ਤੇ ਜੋਸ਼ ਨਾਲ ਲੜਦਾ ਸੀ।
ਆਖਰ ਸਤਿਗੁਰੂ ਜੀ ਨੇ ਆਪ ਧਨੁੱਖ ਨੂੰ ਸੰਭਾਲਿਆ ਤੇ ਤੀਰਾਂ ਦੀ ਵਰਖਾ ਕਰਨੀ ਸ਼ੁਰੂ ਕਰ ਦਿੱਤੀ। ਇੱਕ ਤੀਰ ਰਾਜੇ ਦੀ ਹਿੱਕ ਵਿੱਚ ਵੱਜਾ। ਉਹ ਧਰਤੀ ਉੱਪਰ ਡਿੱਗ ਪਿਆ, ਜਿਵੇਂ ਝੂਮਦਾ ਹੋਇਆ ਹਾਥੀ ਧਰਤੀ ਉੱਤੇ ਡਿੱਗਦਾ ਹੈ। ਅੰਨ੍ਹੀ ਲੜਾਈ ਹੁੰਦੀ ਰਹੀ। ਤੀਰ ਤੇ ਤੀਰ ਚੱਲਦੇ ਰਹੇ, ਬੰਦੂਕਾਂ ਦੀਆਂ ਗੋਲੀਆਂ ਚੱਲਦੀਆਂ ਰਹੀਆਂ। ਲੜਾਈ ਦੀ ਭਿਆਨਕਤਾ ਐਸੀ ਸੀ ਜਿਸ ਨੂੰ ਵੇਖ ਕੇ ਪਰਬਤ ਥਰਥਰਾ ਉੱਠੇ ਸਨ। ਰਾਵਣ ਦੀ ਰੂਹ ਹੈਰਾਨ ਹੋ ਗਈ ਸੀ। ਮੁਗਲਾਂ ਦੇ ਪੈਰ ਹਿੱਲ ਗਏ ਸਨ। ਸੂਰਮੇ ਇਸ ਤਰ੍ਹਾਂ ਲੜ ਰਹੇ ਸਨ ਜਿਵੇਂ ਗੋਕੁਲ ਵਾਸੀ ਹੋਲੀ ਖੇਡਿਆ ਕਰਦੇ ਸਨ। ਮਰ ਗਿਆ, ਫੜ ਲਓ, ਨੱਠਾ ਜੇ, ਅੱਲਾਹੂ, ਸ੍ਰੀ ਭਗਵਾਨ ਦੀਆਂ ਆਵਾਜ਼ਾਂ ਨਾਲ ਅਸਮਾਨ ਤੇ ਰਣ ਭੂਮੀ ਗੂੰਜਦੀ ਸੀ। ਕਾਵਾਂ ਰੌਲੀ ਵਿੱਚ ਆਪਣੇ ਪਰਾਏ ਦਾ ਬੋਲ ਨਹੀਂ ਸੀ ਸੁਣਿਆ ਜਾਂਦਾ ਤੇ ਨਾ ਕੁਝ ਪਤਾ ਲੱਗਦਾ ਸੀ। ਗਿਰੇ ਬੀਰ ਭੂਮੰ ਸਰੰ ਸਾਂਗ ਭੇਲੰ, ਰੰਗੀ ਸਰੌਣ ਬਸਤਰੰ ਮਨੋ ਫਾਗ ਖੇਲੰ। ਲਿਓ ਜੀਤ ਬੈਰੀ ਕੀਆ ਆਨ ਡੇਰੰ, ਤੇਉ ਪਾਰ ਤੇਉ ਜਾਏ ਪਾਰੰ ਰਹੇ ਬਾਰ ਕੇਰੰ। ਪਈ ਰਾਤ੍ਰਿ ਗੁਬਾਰ ਕੇ ਅਰਧ ਜਾਮੰ, ਤਬੈ ਛੋਰੇ ਗੇ ਬਾਰ ਦੇਵੈ ਦਮਾਮੰ। ਸਭੈ ਰਾਤ੍ਰਿ ਬੀਤੀ ਉਦਿਓ ਦਿਓ ਸਰਾਣੰ, ਚਲੇ ਬੀਰ ਚਾਲਾ ਖਗੰ ਖਿਲਾਣੰ। ਭਜਿਓ ਅਲਫ ਖਾਨੰ ਨਾ ਖਾਨਾ ਸੰਭਾਰਿਓ, ਭਜੇ ਔਰ ਬੀਰੰ ਨਾ ਤੀਰੰ ਵਿਚਾਰਿਓ। ਨਦੀ ਪੈ ਦਿਨੰ ਅਸ਼ਟ ਕੀਨੇ ਮੁਕਾਮੰ, ਭਲੀ ਭਾਂਤ ਦੇਖੇ ਸਭੈ ਰਾਜ ਧਾਮੰ। ਚੌਪਈ। ਇਥਮ ਹੋਏ ਵਿਦਾ ਕਰ ਆਏ, ਸੁਲਹ ਨਿਮਿਤ ਵੈ ਉਥੇ ਸਿਧਾਏ। ਸੰਧ ਇਨੈ ਉਨਕੈ ਸੰਗ ਕਈ, ਹੇਤ ਕਥਾ ਪੂਰਨ ਇਤ ਭਈ। ਆਖਰ ਸਮਾਂ ਆ ਗਿਆ ਜਦੋਂ ਕਿਰਪਾ ਜਦੋਂ ਦਿਆਲ ਚੰਦ ਦੇ ਮਰਨ ਤੇ ਅਲਫ ਖਾਂ ਘਾਬਰ ਗਿਆ। ਉਸਨੇ ਕਿਰਪਾਲ ਚੰਦ ਨੂੰ ਪੁੱਛਿਆ, ਹੁਣ ਕੀ ਕਰੀਏ? ਕਿਰਪਾਲ ਚੰਦ ਨੇ ਕਿਹਾ, ਸਤਿਗੁਰੂ ਜੀ ਨੂੰ ਹਰਾਉਣਾ ਔਖਾ ਹੈ। ਦਿਆਲ ਚੰਦ ਮਰ ਗਿਆ ਹੈ ਤੇ ਹੋਰ ਲੜੇ ਤਾਂ ਅਸਾਂ ਦੀ ਵਾਰੀ ਆ ਜਾਵੇਗੀ। ਚੰਗਾ ਹੈ ਕਿ ਨੱਸ ਚੱਲੀਏ, ਫਿਰ ਕਦੀ ਟੱਕਰ ਲੈ ਕੇ ਬਦਲਾ ਤੇ ਮਾਮਲਾ ਵਸੂਲ ਕਰ ਲਵਾਂਗੇ। ਹੁਣ ਮੁਫਤ ਵਿੱਚ ਜਾਨ ਗਵਾਉਣ ਦਾ ਕੋਈ ਲਾਭ ਨਹੀਂ। ਸਤਿਗੁਰੂ ਜੀ ਦੇ ਤੀਰ ਨਾਲ ਰਾਜਾ ਦਿਆਲ ਚੰਦ ਰਣ ਸੁੱਤਾ ਹੈ। ਅਸਾਂ ਦੀ ਫੌਜ ਅੱਧਿਓਂ ਬਹੁਤੀ ਮਾਰੀ ਗਈ। ਬਸ ਸਿਰ ਤੇ ਪੈਰ ਰੱਖ ਕੇ ਨੱਸ ਚੱਲੀਏ। ਸ਼ਹੀਦ ਹੋਇਆਂ ਨੂੰ ਸੰਭਾਲਣਾ ਵੀ ਔਖਾ ਹੈ। ਮੇਰੀ ਤਾਂ ਇਹੋ ਸਲਾਹ ਹੈ, ਮੈਂ ਹੋਰ ਸਲਾਹ ਨਹੀਂ ਦਿੰਦਾ। ਫਿਰ ਕਿਤੇ ਟੱਕਰ ਲਿਓ, ਫੌਜ ਬਹੁਤੀ ਲਿਆ ਕੇ। ਨਾਲੇ ਮੈਂ ਹੋਰ ਰਾਜਿਆਂ ਨੂੰ ਪਾੜ ਕੇ ਆਪਣੇ ਨਾਲ ਰਲਾ ਲਵਾਂਗਾ। ਸ਼ਕਤੀ ਵਧਾ ਕੇ ਰਾਜੇ ਭੀਮ ਚੰਦ ਪਾਸੋਂ ਗਿਣ ਗਿਣ ਕੇ ਬਦਲੇ ਲਵਾਂਗੇ। ਰਾਜੇ ਕਿਰਪਾਲ ਚੰਦ ਦੀਆਂ ਇਹ ਗੱਲਾਂ ਸੁਣ ਕੇ ਅਲਫ ਖਾਂ ਨੱਸ ਉੱਠਿਆ। ਉਸਨੇ ਵੀ ਹੋਰ ਅੜਨਾ ਮੁਨਾਸਿਬ ਨਾ ਸਮਝਿਆ। ਐਸਾ ਨੱਠਾ ਕਿ ਆਪਣੇ ਆਦਮੀ ਵੀ ਨਾ ਸੰਭਾਲੇ। ਹਥਿਆਰ, ਘੋੜੇ ਤੇ ਜ਼ਖਮੀ ਛੱਡ ਕੇ ਦੂਰ ਨਿਕਲ ਗਿਆ। ਉਹ ਮੀਏਂ ਖਾਂ ਨੂੰ ਕੋਸਣ ਲੱਗਾ।
ਉਸਨੇ ਉਸ ਨੂੰ ਪਹਾੜ ਦੇ ਵਿੱਚ ਕਿਉਂ ਭੇਜਿਆ? ਅਲਫ ਖਾਂ ਨੂੰ ਨੱਸਿਆ ਦੇਖ ਕੇ ਸਤਿਗੁਰੂ ਜੀ ਦੇ ਸਿੱਖਾਂ ਤੇ ਹਿੰਦੂ ਰਾਜਿਆਂ ਨੇ ਫਤਿਹ ਦੇ ਨਾਅਰੇ ਲਾਏ। ਉਹਨਾਂ ਨਾਅਰਿਆਂ ਨਾਲ ਅਸਮਾਨ ਤੇ ਪਰਬਤ ਗੂੰਜ ਉੱਠੇ। ਵੱਡੇ ਅਫਸਰਾਂ ਨੂੰ ਮੈਦਾਨੇ ਜੰਗ ਵਿੱਚੋਂ ਜ਼ਖਮੀ ਚੁੱਕਣ ਤੇ ਲਾ ਕੇ ਆਪ ਸਾਰੇ ਇਕੱਠੇ ਹੋ ਕੇ ਸਤਿਗੁਰੂ ਜੀ ਪਾਸ ਆਏ ਕਿ ਉਹ ਸਤਿਗੁਰੂ ਜੀ ਦਾ ਧੰਨਵਾਦ ਕਰਨ, ਉਹਨਾਂ ਨੂੰ ਨਮਸਕਾਰ ਕਰਨ। ਸਾਹਿਬਾਂ ਨੇ ਸਾਰਿਆਂ ਨੂੰ ਸੰਬੋਧਨ ਕਰਕੇ ਆਖਿਆ, ਹੇ ਰਾਜਨ, ਮੇਲ ਦੀ ਸ਼ਕਤੀ ਤੁਸਾਂ ਦੇਖ ਲਈ ਕਿੰਨੀ ਪਰਬਲ ਹੈ। ਅੱਜ ਅਸਾਂ ਇਕੱਠਿਆਂ ਹੋ ਕੇ ਤੁਰਕਾਂ ਦਾ ਮੁਕਾਬਲਾ ਕੀਤਾ ਤਾਂ ਫਤਿਹ ਪ੍ਰਾਪਤ ਕੀਤੀ। ਅਜੇ ਕਿ ਅਸਾਂ ਦੇ ਭੁੱਲੜ ਵੀਰ ਰਾਜਾ ਕਿਰਪਾਲ ਚੰਦ ਤੇ ਦਿਆਲ ਚੰਦ ਨੇ ਦੇਸ਼ ਦੇ ਦੁਸ਼ਮਣ ਜ਼ੁਲਮ ਦੇ ਪੱਖੀ ਦੀ ਸਹਾਇਤਾ ਕੀਤੀ। ਦੁਸ਼ਟ ਆਤਮਾ ਦਿਆਲ ਚੰਦ ਕੀਤੀ ਦਾ ਫਲ ਭੁਗਤ ਗਿਆ। ਅਸੀਂ ਸੱਚ ਆਖਦੇ ਹਾਂ ਕਿ ਜੇਕਰ ਅਸੀਂ ਸਾਰੇ ਇਕੱਠੇ ਹੋ ਕੇ ਮੁਗਲ ਸਰਕਾਰ ਦਾ ਮੁਕਾਬਲਾ ਕਰੀਏ ਤਾਂ ਮੁਗਲਾਂ ਦੇ ਜ਼ੁਲਮੀ ਰਾਜ ਪਾਸੋਂ ਦੇਸ਼ ਨੂੰ ਜ਼ਰੂਰ ਸੁਤੰਤਰ ਕਰਾ ਲਈਏ। ਕੋਈ ਮੰਦਰਾਂ ਨੂੰ ਢਾਹ ਢੇਰੀ ਨਾ ਕਰੇ, ਕੋਈ ਹਿੰਦੂ ਮਾਸੂਮ ਦੇਵੀਆਂ ਵੱਲ ਨਿਗਾਹ ਨਾ ਚੁੱਕੇ, ਦੇਸ਼ ਸੁਖੀ ਤੇ ਖੁਸ਼ਹਾਲ ਵਸੇ। ਇਸ ਅੱਜ ਦੀ ਘਟਨਾ ਤੋਂ ਸਬਕ ਸਿੱਖੋ, ਇਸ ਤੋਂ ਲਾਭ ਉਠਾਓ। ਸਾਰੇ ਪਰਬਤ ਤੇ ਮੈਦਾਨਾਂ ਦੇ ਰਾਜਿਆਂ ਨੂੰ ਆਖੋ ਕਿ ਉਹ ਇਕੱਠੇ ਹੋ ਜਾਣ ਤੇ ਰਾਜੇ ਬਿਕਰਮਾਜੀਤ ਤੇ ਮਹਾਰਾਜੇ ਅਸ਼ੋਕ ਦੇ ਸਮੇਂ ਵਰਗਾ ਸੁਤੰਤਰ ਰਾਜ ਕਾਇਮ ਕਰ ਲੈਣ। ਫਿਰ ਨਾ ਕੋਈ ਕਿਸੇ ਨੂੰ ਪੂਜਾ ਤੋਂ ਰੋਕੇ ਤੇ ਨਾ ਜੰਝੂ ਉਤਾਰੇ ਜਾਣ ਤੇ ਨਾ ਮੁਸਲਮਾਨ ਟਿੱਕਿਆਂ ਨੂੰ ਚੱਟ ਕੇ ਹਿੰਦੂਆਂ ਨੂੰ ਮੁਸਲਮਾਨ ਬਣਾਉਣਗੇ। ਏਕਤਾ ਵਿੱਚ ਬਹੁਤ ਬਰਕਤਾਂ ਹਨ। ਜਿਹੜਾ ਦੁਸ਼ਮਣ ਆਵੇ ਉਸ ਦਾ ਮੁਕਾਬਲਾ ਕਰੀਏ। ਸਤਿਗੁਰੂ ਜੀ ਦੇ ਇਹ ਬਚਨ ਸਭ ਨੂੰ ਚੰਗੇ ਲੱਗੇ ਤੇ ਸਾਰਿਆਂ ਨੇ ਇੱਕ ਜ਼ਬਾਨ ਹੋ ਕੇ ਸਤਿਗੁਰੂ ਜੀ ਦੀ ਉਸਤਤ ਕੀਤੀ ਤੇ ਨਾਲ ਹੀ ਭਰੋਸਾ ਦਿਵਾਇਆ ਕਿ ਜ਼ਰੂਰ ਇਕੱਠੇ ਰਹਾਂਗੇ, ਦੁਸ਼ਮਣ ਨੂੰ ਕਦੀ ਮੌਕਾ ਨਹੀਂ ਦੇਵਾਂਗੇ ਕਿ ਉਹ ਅਸਾਂ ਦੀ ਫੁੱਟ ਤੋਂ ਲਾਭ ਉਠਾਵੇ। ਪਰ ਹੋਣੀ ਹੋ ਕੇ ਰਹਿੰਦੀ ਹੈ, ਮਤਲਬੀ ਪਹਾੜੀਆਂ ਨੇ ਸਾਥ ਨਾ ਦਿੱਤਾ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।